ਪ੍ਰੋ ਸਾਹਿਬ, ਕੀ ਜ਼ਰੂਰਤ ਪੈ ਗਈ ਜਿਹੜਾ ਕੱਲ ਵੱਖਰੇ ਧੜੇ ਨੇ, ਜਾਂ ਬਾਗੀ ਧੜਾ ਕਹਿ ਸਕਦੇ ਹਾਂ ਕਿ ਬਾਗੀ ਧੜੇ ਨੇ ਜਲੰਧਰ ਜਿਹੜੀ ਮੀਟਿੰਗ ਕੀਤੀ ਹੈ?
ਦੇਖੋ, ਪਹਿਲੀ ਗੱਲ ਤਾਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪ ਹੀ ਪਾਰਟੀ ਨੂੰ ਵੰਡਣ ਦਾ, ਖੰਡਾਉਣ ਦਾ ਕੰਮ ਸ਼ੁਰੂ ਕਰਤਾ।
ਹੂੰ
ਇੱਕ ਧੜੇ ਦੇ, ਇੱਕ ਗਰੁੱਪ ਦੇ ਲੀਡਰ ਬਣ ਕੇ ਬੈਠ ਗਏ। ਇੱਕ ਧੜੇ ਦੀਆਂ, ਇੱਕ ਗਰੁੱਪ ਦੀਆਂ ਮੀਟਿੰਗਾਂ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਕਰੀ ਜਾ ਰਹੇ ਨੇ।
ਹੂੰ
ਜਿਹੜੇ ਸੁਹਿਰਦ ਲੋਕ ਸੀ, ਜਿਨ੍ਹਾਂ ਦਾ ਪਾਰਟੀ ਦੇ ਵਿੱਚ ਕੰਟਰੀਬਿਊਸ਼ਨ ਆ ਬੜੇ ਲੰਮੇ ਸਮੇਂ ਤੋਂ, ਜਿਨ੍ਹਾਂ ਪਰਿਵਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਦੇਸ਼ ਤੇ ਰਾਜ ਦੇ ਵਿੱਚ ਰਾਜ ਕਰਨ ਜੋਗਰੇ ਬਣਾਇਆ, ਉਹਨਾਂ ਪਰਿਵਾਰਾਂ ਨੂੰ ਮਹਿਸੂਸ ਹੋ ਰਿਹਾ ਸੀ ਕਿ ਅਕਾਲੀ ਦਲ ਅੱਜ ਅਰਸ਼ ਤੇ ਫਰਸ਼ 'ਤੇ ਆ ਗਿਆ, ਇਹਨੂੰ ਕਿਵੇਂ ਮੁੜ ਕੇ ਬੁਲੰਦੀਆਂ 'ਤੇ ਲਿਜਾਇਆ ਜਾਵੇ ਅਤੇ ਇਹਨੂੰ ਕਿਵੇਂ ਜਿਹੜੇ ਨਿਘਾਰ ਆਏ ਨੇ, ਕਮੀਆਂ ਨੇ, ਖਾਮੀਆਂ ਨੇ, ਇਹਨਾਂ ਨੂੰ ਦੂਰ ਕੀਤਾ ਜਾਵੇ।
ਹੂੰ
ਉਹਦੇ ਲਈ ਬੈਠ ਕੇ ਵਿਚਾਰ ਕੇ ਜਲੰਧਰ ਦੇ ਵਿੱਚ ਇੱਕ ਵਿਚਾਰ ਵਟਾਂਦਰਾ ਮੰਥਨ ਕੀਤਾ ਗਿਆ ਔਰ ਉਹਦੇ 'ਚ ਫੈਸਲਾ ਕੀਤਾ ਗਿਆ ਕਿ ਸ੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਜਿੰਨੀਆਂ ਖਾਮੀਆਂ, ਕਮੀਆਂ, ਗਲਤੀਆਂ ਹੋਈਆਂ ਨੇ, ਉਹਨਾਂ ਦੀ ਮਾਫੀ ਮੰਗੀ ਜਾਵੇ ਅਤੇ ਅੱਗੇ ਨੂੰ ਇਹ ਗਲਤੀਆਂ ਨਾ ਹੋਣ ਅਤੇ ਪਾਰਟੀ ਮੁੜ ਕੇ ਬੁਲੰਦੀਆਂ ਵੱਲ ਜਾ ਸਕੇ, ਉਹਦੇ ਲਈ ਅਰਦਾਸ ਕੀਤੀ ਜਾਵੇ।
ਹੂੰ ਹੂੰ
ਇੰਨੀ ਗੱਲ 'ਤੇ ਮੇਰਾ ਮਤਲਬ ਵੀ ਉਹ ਕੁਛ ਐਸੇ ਗੈਰ ਅਕਾਲੀ ਸਲਾਹਕਾਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਤੜਫ ਉੱਠੇ, ਕਿਉਂਕਿ ਜਦੋਂ ਵੀ ਤੁਸੀਂ ਪਾਰਟੀ ਨੂੰ ਮਜ਼ਬੂਤ ਕਰ, ਜਦੋਂ ਵੀ ਤੁਸੀਂ ਜਿਹੜੇ ਬਾਦਲ ਸਾਹਿਬ ਦੇ ਸੱਜੇ ਖੱਬੇ ਬੈਠੇ ਸੀ, ਇੱਕ ਭੂੰਦੜ ਸਾਹਿਬ ਤੋਂ ਬਿਨਾਂ ਬਾਕੀ ਤਾਂ ਮੇਰਾ ਖਿਆਲ ਕਿਸੇ ਨੇ ਪੰਜ ਮਿੰਟ ਦੀ ਜੇਲ੍ਹ ਵੀ ਨਹੀਂ ਕੱਟੀ।
ਹੂੰ ਹੂੰ ਉਹ ਕਿਹੜੇ ਕਿਹੜੇ ਸਲਾਹਕਾਰ ਨੇ, ਉਹਨਾਂ ਦੇ ਨਾਮ ਵੀ ਲੈ ਦਿਓ। ਹੂੰ
ਕਿਸੇ ਨੇ ਅਕਾਲੀ ਸੰਘਰਸ਼ਾਂ ਵਿੱਚ, ਅਕਾਲੀ ਮੋਰਚਿਆਂ ਵਿੱਚ ਕਿਸੇ ਪੰਜ ਮਿੰਟ ਨਹੀਂ ਕਿਤੇ ਲਾਏ ਔਰ ਉਂਗਲਾਂ ਉਹਨਾਂ ਲੋਕਾਂ 'ਤੇ ਉਠਾਉਣ ਲੱਗ ਗਏ ਜਿਨ੍ਹਾਂ ਦੇ ਪਰਿਵਾਰਾਂ ਨੇ ਤਸ਼ੱਦਦ ਵੀ ਸਹੇ ਆਪਣੇ ਪਿੰਡੇ 'ਤੇ ਔਰ ਸਮੇਂ ਦੀਆਂ ਸਰਕਾਰਾਂ ਦੀਆਂ ਜੇਲ੍ਹਾਂ ਵੀ ਕੱਟੀਆਂ।
ਹੂੰ
ਹੁਣ ਮਾਸਟਰ ਤਾਰਾ ਸਿੰਘ ਦਾ ਪਰਿਵਾਰ ਹੋਵੇ, ਜਥੇਦਾਰ ਮੋਹਨ ਸਿੰਘ ਤੁੜ ਦਾ ਪਰਿਵਾਰ ਹੋਵੇ, ਜਥੇਦਾਰ ਜਗਦੇਵ ਸਿੰਘ ਤਲਵੰਡੀ ਦਾ ਪਰਿਵਾਰ ਹੋਵੇ, ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਪਰਿਵਾਰ ਹੋਵੇ, ਵਡਾਲਾ ਸਾਹਿਬ ਦਾ ਪਰਿਵਾਰ ਹੋਵੇ, ਬਰਨਾਲਾ ਸਾਹਿਬ ਦਾ ਪਰਿਵਾਰ ਹੋਵੇ, ਗੁਲਸ਼ਨ ਜੀ ਦਾ ਪਰਿਵਾਰ ਹੋਵੇ, ਮਤਲਬ ਸੰਤ ਕਰਤਾਰ ਸਿੰਘ ਜੀ ਖਾਲਸਾ ਦਾ ਅਤੇ ਭਾਈ ਅਮਰੀਕ ਸਿੰਘ ਜੀ ਸ਼ਹੀਦ ਦਾ ਪਰਿਵਾਰ ਹੋਵੇ, ਉਹਨਾਂ ਨੂੰ ਕਾਂਗਰਸ ਏਜੰਟ ਕਹਿਣਾ ਸ਼ੁਰੂ ਕਰ ਦਿਓ, ਉਹਨਾਂ ਨੂੰ ਬੀਜੇਪੀ ਦੇ ਏਜੰਟ ਕਹਿਣਾ ਸ਼ੁਰੂ ਕਰ ਦਿਓ।
ਹੂੰ
ਉਹ ਲੋਕ ਜਿਨ੍ਹਾਂ ਨੇ ਬੀਜੇਪੀ ਨਾਲ ਰਲ ਕੇ ਸੱਤਾ ਹੰਢਾਈ ਹੋਵੇ, ਜਿਨ੍ਹਾਂ ਨੇ ਬੀਜੇਪੀ ਦੇ ਤਰਲੇ ਕੀਤੇ ਹੋਣ ਪਿਛਲੀਆਂ ਲੋਕ ਸਭਾ ਵਿੱਚ ਸੀਟਾਂ ਦੀ ਵੰਡ ਲਈ ਕੇਵਲ, ਅਤੇ ਵੱਖਰੀ ਗੱਲ ਆ ਵੀ ਸੀਟਾਂ ਦੀ ਵੰਡ ਲੋ ਇੱਛਾ ਅਨੁਸਾਰ ਨਾ ਹੋਈ ਹੋਵੇ, ਫਿਰ ਤੋੜ ਤੜੀਕ ਹੋ ਵੀ ਹੋਵੇ, ਪਰ ਉਹਨਾਂ ਵੱਲੋਂ ਇਹ ਗੱਲਾਂ ਕਹਿਣੀਆਂ ਕਿਸੇ ਤਰ੍ਹਾਂ ਸ਼ੋਭਾ ਨਹੀਂ ਦਿੰਦਾ ਸੀ। ਔਰ ਨਾਲੇ ਪਾਰਟੀ ਨੂੰ ਇਹ ਪਾਰਟੀ ਦੀ ਮਜ਼ਬੂਤੀ ਲਈ, ਪਾਰਟੀ ਨੂੰ ਸਿਖਰਾਂ 'ਤੇ ਲਿਜਾਣ ਲਈ ਜੇ ਕੋਈ ਚਰਚਾ ਕਰਦਾ, ਸੋਚਦਾ, ਵਿਚਾਰਦਾ, ਕੋਈ ਵਿਉਂਤਬੰਦੀ ਬਣਾਉਂਦਾ, ਇਹ ਪਾ ਇਹ ਕੀ ਮਾੜੀ ਗੱਲ ਆ? ਗੁਨਾਹ, ਕੋਈ ਪਾਪ ਆ, ਕੋਈ ਪਾਰਟੀ ਵਿਰੋਧੀ ਕਾਰਵਾਈ ਆ? ਮਤਲਬ ਇਸ ਗੱਲ ਨੂੰ ਕਿਸੇ ਪਾਰਟੀ ਦੇ ਏਜੰਟ ਦੱਸਣਾ, ਇਹ ਤਾਂ ਵੈਸੇ ਹੀ ਸ਼ਰਮਸਾਰ ਵਾਲੀ ਗੱਲ ਆ।
ਪਰ ਕੱਲ ਜਿਹੜਾ ਬਿਆਨ